ਸਤਿ ਸ੍ਰੀ ਅਕਾਲ ਜੀ ਸੱਜਣੋ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਸੱਜਣੋ, ਰਿਕੁਐਸਟ ਆ ਤੁਹਾਡੇ ਅਗਾੜੀ, ਕਿਤੋਂ ਵੀ ਖਰੀਦਦਾਰੀ ਕਰਦੇ ਜੇ, ਦੋ ਟਾਈਮ ਆਪਣੀ ਤਸੱਲੀ ਕਰਿਆ ਕਰੋ ਪਸ਼ੂ ਦੀ, ਕੋਈ ਉਲਾਂਭੇ ਵਾਲੀ ਗੱਲ ਨਾ ਰਹਿ ਜੇ। ਅੱਜ ਦੀ ਸੱਜਣੋ ਆਪਣੀ ਵਿਜ਼ਿਟ ਖੇਮਕਰਨ ਬਾਰਡਰ, ਜ਼ਿਲ੍ਹਾ ਤਰਨਤਾਰਨ ਸਾਹਿਬ, ਤਹਿਸੀਲ ਪੱਟੀ, ਅਸ਼ਵਨੀ ਸ਼ਾਹ ਕੋਲ ਪਹੁੰਚੇ ਆ। ਵਧੇਰੇ ਜਾਣਕਾਰੀ ਸਾਰੀ ਉਹਨਾਂ ਤੋਂ ਲੈ ਕੇ ਕਰਦੇ ਆ ਸਾਂਝੀ। ਤਿੰਨ ਵਹਿੜਾਂ ਆਈਆਂ ਸੱਜਣੋ, 20-25 ਹਜ਼ਾਰ ਤੋਂ ਰੇਟ ਸਟਾਰਟਿੰਗ ਕਰ ਦਾਂਗੇ। ਜੁੜੇ ਰਹੋ ਐਂਡ ਤੱਕ ਜੀ। ਸ਼ਾਹ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਬਾ ਜੀ।
ਚੜ੍ਹਦੀ ਕਲਾ, ਸਿਹਤਾਂ ਠੀਕ ਆ?
ਜੈ ਜੈਕਾਰ ਜੀ, ਸ਼ੁਕਰ।
ਚਲੋ ਸ਼ੁਕਰ ਹੈ ਜੀ। ਤੇ ਐਡਰੈਸ ਕਰੀਏ ਨੋਟ।
ਐਡਰੈਸ ਪਿੰਡ ਆਪਣਾ ਖੇਮਕਰਨ ਜੀ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ।
ਹਾਂਜੀ ਹਾਂਜੀ।
ਤੇ ਮੋਬਾਈਲ ਜਿਹੜਾ ਆਪਣਾ 8196902120।
ਠੀਕ ਹੈ ਜੀ। ਸ਼ੁਰੂਆਤ ਕਰੀਏ ਡੱਬੀ ਵਹਿੜ ਤੋਂ ਨਾ।
ਹਾਂਜੀ।
ਇਹ ਵੱਛੀ ਦਿੱਤੀ ਤੇ ਵੱਛਾ ਜੀ?
ਵੱਛਾ ਜੀ।
ਵਾਹ, ਤੇ ਝੋਲੀ ਝਾਲੀ ਚੰਗੀ ਆ, ਤਾਜੀ ਸੂਈ ਆ।
ਹਾਂਜੀ।
ਬਾਕੀ ਕਿੰਨਾ ਕੁ ਦੁੱਧ ਸਟਾਰਟਿੰਗ ਹੋਈ?
ਅਜੇ 12 ਕਿਲੋ ਬੋਲਾ, ਕੱਲ ਦੀ ਸੂਈ ਬਾਬਾ ਜੀ।
ਕੱਲ ਸੂਈ ਆ।
ਹਾਂਜੀ।
ਠੀਕ ਹੈ, ਤੋਰੀਏ। ਲਓ ਸੱਜਣੋ, ਵੈੜ ਚੰਗੀ ਆ। ਬਾਕੀ ਥਣ ਥੂਣ ਇੱਕ ਰਾਂ ਨੇੜ ਤੋਂ ਚੈੱਕ ਕਰਵਾਉਣੇ ਆ। ਲਓ ਜੀ, ਥਣ ਚੰਗਾ ਹੈ, ਠੀਕ ਆ ਜੀ। ਮੁੱਠੀ ਤੋਂ ਥਣ ਬਾਹਰ ਜਾਊਗਾ ਹੁਣੇ ਹੀ।
ਥਣ ਬਹੁਤ ਸੋਹਣਾ।
ਤੇ ਅਜੇ ਭਲਾਂ ਭੁਲਾਂ ਵੈੜ ਨੂੰ ਪਈਆਂ।
ਤਾਜ਼ੀ ਤੇ ਫਿਰ ਹੋਣੀ ਹੈ ਬਾਬਾ ਜੀ, ਕੱਲ ਦੀ ਤੇ ਸੂਈ ਹੈ, ਤਾਜ਼ੀ।
ਡੱਬਾ ਪ੍ਰਿੰਟ ਆ, ਮਗਰ ਮਿਲਕਾ ਬੱਚਾ ਆ ਗਿਆ ਜੀ।
ਹਾਂਜੀ।
ਦੁੱਧ ਚਲੋ ਆਪਦਾ ਵੀ ਤੁਸੀਂ ਭੈਣ ਭਰਾਵਾਂ ਨੇ ਅੰਦਾਜ਼ਾ ਲਾਉਣਾ, ਸਾਡੇ ਅੰਦਾਜ਼ੇ ਨਾਲ ਤੇ 18 ਕੁ ਕਿਲੋ, 17 18 ਤੋਂ ਨਹੀਂ ਜਾਂਦੀ ਹੈ ਨਾ।
ਬਾਬਾ ਜੀ ਵੇਖੋ, ਮਹਾਰਾਜ ਕਿਰਪਾ ਕਰੇ, 15 16 ਤੇ ਦਊ ਹੀ ਦਊ ਨਾ।
ਹਾਂ, 15 16 ਦਊਗੀ ਲਾਜ਼ਮੀ, ਇਹ ਤੋਂ ਤੇ ਜਾਂਦੀ ਨਹੀਂ। ਇਹ ਹਾਂ, ਬਾਕੀ ਇਹ ਕੀ ਅੜੀਆਂ ਕੋਈ।
ਬਾਕੀ ਵੱਧ ਕਰਦੇ, ਜਿੰਨਾ ਮਰਜ਼ੀ ਕਰਦੇ। 12 ਕਿਲੋ ਅਜੇ ਬਾਬਾ ਜੀ ਬੌਲੇ ਦੀ ਸ਼ੁਰੂਆਤ ਹੈ।
ਹਾਂ, ਲਓ ਜੀ, ਥਣ ਚੰਗਾ ਸੱਜਣੋ, ਥਣਾਂ ਲਾਉਣੀ ਕੋਈ ਸ਼ੱਕ, ਕਿਉਂਕਿ ਥਣ ਦੀ ਗਾਂ ਹੁੰਦੀ ਆ, ਥਣ ਮੁੱਠੀ ਤੋਂ ਬਾਹਰ ਜਾਊਗਾ। ਭਲਾ ਭੁਲਾ ਪਈਆਂ, ਵਹਿੜ ਸੋਹਣੀ ਆ। ਤੇ ਇਹ ਰੇਟ ਵੀ ਜਾਇਜ਼ ਹੀ ਆ।
ਜੈ ਜੀ ਬਾਬਾ ਜੀ, ਜੈ ਜੀ।
ਹਾਂਜੀ, ਕਿੰਨਾ ਕੁ ਕਰ ਦੇਣਾ ਆਪਾਂ?
ਬਾਬਾ ਜੀ ਫਿਕਸ ਹੀ ਰੇਟ ਹੁੰਦੇ ਆਪਣੇ ਇੱਕੋ ਹੀ, ਜਿਸ ਤਰ੍ਹਾਂ ਅੱਗੇ ਹੁੰਦਾ ਉਦਾਂ ਹੀ। 50 ਦੀ ਬਾਬਾ ਜੀ, ਜਿਹੜਾ ਮਰਜ਼ੀ ਲੈ ਜੇ,
ਹਾਂ ਤੇ ਨਾ, ਚਲੋ ਠੀਕ ਆ, ਲੈ ਜਾ, ਠੀਕ ਆ, ਸਹੀ ਆ। ਤੇ ਹਾਂ, ਦੂਜੇ ਨੰਬਰ ਵਾਲੀ ਖੋਲੀਏ, ਤੋਰੀਏ ਇਹਨੂੰ।
ਆਪਾਂ ਗਲਤ ਰੇਟ ਕਰਨਾ ਹੀ ਨਹੀਂ। ਆ ਬਾਬਾ ਜੀ ਗੱਬਣ ਜੇ।
ਦਿਨ ਲੈ ਜੂਗੇ ਵੀ ਚਾਰ ਲੈ ਜੇ, ਪੰਜ ਲੈ ਜੇ,
ਆਹ ਵੇਖੋ ਮਹਾਰਾਜ ਦੇ ਹੁਕਮ ਨਾਲ ਜੀ ਤਿਆਰ ਹੈ ਹੁਣ ਤੇ ਦਿਹਾੜੀ ਦੋ।
ਭਾਵੇਂ ਭਲਕੇ ਸੂਵੇ, ਰਾਤ ਨੂੰ ਸੂਵੇ।
ਹਾਂਜੀ ਤਿਆਰ ਹੀ ਆ, ਦਿਹਾੜੀ ਦੋ ਦਿਨ ਲੈ ਵੀ ਸਕਦਾ ਤੇ ਕਈ ਵਾਰ ਸੂਹ ਵੀ ਪੈਂਦਾ।
ਠੀਕ ਹੈ। ਸਹੀ ਗੱਲ ਆ ਸੱਜਣੋ, ਕੋਈ 2 ਦਿਨ ਵੀ ਖੜ ਸਕਦੀ ਆ, ਪੰਜ ਵੀ ਖੜ ਸਕਦੀ ਆ, ਹੋ ਸਕਦਾ ਰਾਤ ਨੂੰ ਵੀ ਸੂ ਸਕਦੀ ਆ।
ਹਾਂਜੀ ਮੈਂ ਹੀ ਕਰੇ ਬਾਬਾ ਤਿਆਰ ਹੀ ਆ ਬਾਬਾ ਜੀ।
ਲਓ ਜੀ, ਬਾਕੀ ਲੇਵਾ ਲੂਆ ਚੰਗਾ ਆਂਦਾ, ਬਾਡੀ ਬਰਾਊਨ।
ਲੇਵਾ ਬਹੁਤ ਚੰਗਾ ਬਾਬਾ ਜੀ, ਸੀਲ ਸਾਊ ਆ, ਵਜਨ ਵੱਟੇ ਵਾਲੀ ਆ।
ਥਣ ਦੀ ਇਹ ਵੀ ਸੱਜਣੋ ਚੰਗੀ ਆ। ਥਣ ਇਹਨੂੰ ਵੀ ਚੰਗਾ ਸਪੈਸ਼ਲ ਜਿਹਾ ਲੱਗਾ, ਗੁਲਾਬੀ ਥਣ ਸਾਰਾ। ਲੇਵਾ ਓਨਾ ਹੀ ਅਗਲੀ ਸਾਈਡ ਨੂੰ ਵਿਖਾਲਾ ਕਰਨ ਦੀ ਆ, ਓਨਾ ਹੀ ਪਿਛਲੀ ਸਾਈਡ ਨੂੰ ਸੱਜਣੋ ਵਿਖਾਲਾ ਕਰਦੀ ਆ। ਇਹ ਤੁਸੀਂ ਅੰਦਾਜ਼ਾ ਲਾਓ। ਲਓ ਜੀ, ਹਾਂ ਬਿਲਕੁਲ ਬਿਲਕੁਲ ਚੰਗੀ ਲੇਵੇ ਦੀ। ਤੇ ਇਹਦਾ ਰੇਟ?
ਬਾਬਾ ਜੀ, ਉਹੀ ਰੇਟ 50 ਹੀ।
50 ਇਹਦਾ ਦੋ
17 18 ਕਿਲੋ ਦੁੱਧ ਮੈਂ ਖੁੱਲਾ ਦੇਣਾ ਵੈੜ ਨੇ।
ਦੋ ਛੱਡਣਾ ਤੇ 48 ਨਾ ਦਾ ਕਰਨੀ।
ਬਾਬਾ ਜੀ, ਆਪਾਂ ਰੇਟ ਹੀ ਉਹ ਕੀਤਾ ਵਾ ਜਿਹਦੇ 'ਚ ਗੁੰਜਾਇਸ਼ ਹੀ ਨਹੀਂ।
ਅੱਛਾ, ਨਹੀਂ ਕਰਨਾ, ਚਲੋ ਠੀਕ।
ਕੋਈ ਬਾਬਾ ਜੀ 50,000 ਰੁਪਏ ਦੀ ਗਾਂ ਦਾ ਰੇਟ ਕਰੇਗਾ ਤੇ ਮੈਨੂੰ ਨੀਵੀਂ ਥਾਂ ਤੇ ਪਾ ਦੇ।
ਨਹੀਂ, ਸਹੀ ਰੇਟ ਜਾਇਜ਼, ਗਲਤ ਨਹੀਂ ਕਰਨਾ, ਰੇਟ ਜਾਇਜ਼। ਤੇ ਅੱਗੇ ਆ ਗਈ ਝੁੰਗੀ ਹਨਾ, ਤੋਰੀਏ ਇਹਨੂੰ ਵੀ। ਇਹਦੇ ਮਗਰ ਵੱਛੀ ਆ ਗਈ ਹਨਾ।
ਹਾਂਜੀ, ਆ ਵੱਛੀ ਜੇ ਬਾਬਾ ਜੀ।
ਆਹ ਵੱਛੀ ਸੱਜਣੋ, ਇਹਦਾ ਬੱਚਾ ਹੈ ਉੱਚਾ, ਠੀਕ ਆ।
ਹਾਂਜੀ
ਤੇ ਦੁੱਧ ਇਹਦਾ ਕਿੰਨਾ ਹੋਊਗਾ?
ਬਾਬਾ ਜੀ, 9 ਕਿਲੋ ਦੁੱਧ ਜੀ।
9 ਕਿਲੋ।
ਆਹ ਵੱਛੀ ਜੇ, ਭਾਵੇਂ ਕੋਈ ਇਹਨੂੰ ਮਹੀਨੇ ਦੀ ਗਿਣ ਲੇ, ਇਹਨੂੰ ਡੇਢ ਮਹੀਨੇ ਦੀ ਗਿਣ ਲੇ, ਇਹਨੂੰ 2 ਮਹੀਨਿਆਂ ਦੀ ਗਿਣ ਲੇ, ਆ ਤੁਹਾਡੇ ਸਾਹਮਣੇ ਜੀ।
ਇਹਨੂੰ ਦੋ ਦੀ। ਸਹੀ ਗੱਲ। ਹਾਂ, ਲਓ ਜੀ। ਤੇ ਇਹਦਾ ਰੇਟ ਸ਼ਾਹ ਜੀ?
25 ਦੀ ਬਾਬਾ ਜੀ, ਆਉਣ ਵਾਲਾ ਹੀ ਕੰਮ ਹੈ।
ਹਾਂ ਤੇ ਨਾ ਹੀ। ਲਓ ਸੱਜਣੋ, ਇਹ 25,000 ਦੀ, ਇਹ 50-50 ਦਾ ਜੋੜਾ, ਠੀਕ ਹੈ ਜੀ।
ਹਾਂ,
ਜਿਹੜਾ ਵੀ ਚੰਗੀ ਲੱਗਦੀ ਤੁਸੀਂ ਆਪਦੀ ਤਸੱਲੀ ਕਰਨੀ ਆ, ਕਰਕੇ ਲਿਜਾ ਸਕਦੇ ਜੀ ਖੇਮਕਰਨ ਤੋਂ।
ਪਾਣੀ ਪਿਆਓ ਜੀ ਬਾਬਾ ਜੀ, ਉਹਦਾ ਬਲੱਡ ਡਾਊਨ ਹੋ ਗਿਆ।
ਠੀਕ ਆ, ਸਤਿ ਸ੍ਰੀ ਅਕਾਲ ਜੀ।